ਚਲੋ ਯਾਰ ਚਲੋ ਹਾਂਜੀ ਸਰ ਜੀ ਤੁਸੀਂ ਮੇਰੇ ਨਾਲ ਗੱਲ ਠੀਕ ਹੋ ਤੁਸੀਂ ਚੜ੍ਹਦੀ ਕਲਾ ਚੋ ਸਭ ਵਧੀਆ ਪਹਿਲਾਂ ਮਾਰੀ ਤੁਹਾਡੀ ਇੱਕ ਵਾਰ ਮਿੰਦਰ ਸਾਹਿਬ ਦਾ ਮੱਥਾ ਤਾਂ ਵੈਸੀ ਟਿਕ ਆਉਣੀ ਆ ਜੀ ਹਮੇਸ਼ਾ ਉਦਾਂ ਹੀ ਮੱਥਾ ਟੇਕਣਾ ਆ ਹਾਂਜੀ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ ਬਹੁਤ ਦਰਸ਼ਕਾਂ ਕੀ ਫਿਲਮ ਕਰਨਾ ਚਾਹੁੰਦੇ ਦਰਸ਼ਕਾਂ ਨੂੰ ਇਹ ਆ ਜੀ ਦੇਖਣਗੇ ਫਿਲਮ ਜਾ ਕੇ ਦੇਖੋ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣੋ ਪਰਿਵਾਰਕ ਫਿਲਮ ਜੀ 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 ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ ਮੇਲਾ ਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦਾ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ ਰੀਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ ਬਹੁਤ ਵਧੀਆ ਗਿੱਪੀ ਜੀ ਬਹੁਤ ਸਟਾਰ ਤਨ ਬਸਤ ਮਸਤ ਹੋਏ ਬਾਬੂ ਅਸ਼ੀਰਵਾਦ ਲੈ ਰਹੇ ਹੋ ਬਸ ਇਹ ਜੀ ਹਮੇਸ਼ਾ ਹੁੰਦਾ ਹੈ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਹੈ ਉਹ ਹਮੇਸ਼ਾ ਮਸਤ ਵਾਰ ਨੂੰ ਨਹੀਂ ਜੇ ਤਾਂ ਆ ਜਾ ਰਹੇ ਕਿਸੇ ਦੇ ਵੀ ਘਰ ਵੀ ਆਵਾਂ ਕਿਸੇ ਉਹ ਦੱਸੋ ਨਹੀਂ ਨਹੀਂ ਪੁੱਛ ਨਹੀਂ ਹਰ ਵੇਰੀ ਪ੍ਰਮੋਸ਼ਨ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ ਸਾਨੂੰ ਲੱਗਿਆ ਕਿ ਇਹ ਬਿਚਾਰੇ ਇੰਨੇ ਟਾਈਮ ਤੋਂ ਸਾਨੂੰ ਮਿਲਦੇ ਆ ਫੋਨ ਕਰਦੇ ਆ ਸਾਰੇ ਉਹਨਾਂ ਦੇ ਘਰੇ ਜਾਈਏ ਤੇ ਅੱਜ ਕੀ ਅਸੀਂ ਪਾਇਆ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਕੋਸ਼ਿਸ਼ ਕਰ ਰਹੇ ਆ ਕਿ ਮੈਕਸਿਮਮ ਲੋਕਾਂ ਨੇ ਕਰਿਆ ਜਾਵੇ ਅਸਲ ਬਾਲਾ ਕਿਹੜਾ ਹੋ ਗਿਆ ਇਹਦੇ ਵਿੱਚ ਤੁਸੀਂ ਹੋਗੇ ਕਿ ਅਮੀ ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ ਸੋਹਣੀ ਆ ਚੜਦੀ ਕਲਾ ਜਿੰਦਾਬਾਦ ਪੰਜਾਬ ਦੇ ਵਿਚਕਾਰ ਕੇ ਕਾਫੀ ਜਰਮ ਸੱਟ ਕੇ ਤਿਆਰ ਆ ਰਹੇ ਸੱਟ ਰੋ ਜਿਆ ਕੁੜੀਆਂ ਨੂੰ ਇੱਧਰ ਘੜਤ ਬਣਾ ਸੱਜੇ ਗਾਜੀ ਸੱਜੇ ਗਾਜੀ ਅੱਗੇ ਤੋਂ ਪਿੱਛੇ ਤੁਹਾਡੇ ਮਾੜੇ ਪਿੱਛੇ ਹੋ ਜੋ ਕੁੜੀਆਂ ਵੀ ਭਰਾਉਣਗੇ ਹਾਂਜੀ ਹਾਂਜੀ ਹੋਰ ਜਿਹੜੀ ਚੜਰੀ ਕਲਾ ਠੀਕ ਠਾਕ ਹੋ ਭਾਈ ਤੁਸੀਂ ਖਾਲਸਾ ਜੈਤ ਜੈਤ ਜੀ ਬੜੀ ਕਰਮ ਵਾਲੀ ਸਾਧਕ ਕਮੁੰਦਿਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ ਹੈ ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਇਹ ਬਹੁਤ ਬਹੁਤ ਪਿਆਰ ਤੇ ਬਸ ਮਹਾਰਾਜੇ ਅਰਦਾਸ ਕਰਨਾ ਹੈ ਤੇ ਹਫਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹ ਹੋਰ ਅਰਦਾਸ ਕਾਲਪੁਰ ਕਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ ਲਗਾਤਾਰ ਹੀ ਪੰਜਾਬੀ ਫਿਲਮ ਇੱਕ ਤੋਂ ਇੱਕ ਆਈ ਜਾਂਦੀ ਹੈ ਲੱਗਦਾ ਹੈ ਬੇਸਾ ਹੌਸਲ ਪਛਾਣ ਦਈਆਂ ਨਾ ਨਹੀਂ ਨਹੀਂ ਪਛਾਣਨਾ ਜੀ ਆਪਾਂ ਕਿ ਇਹਨਾਂ ਨੇ ਆਪਾਂ ਅਕਾਲਪੁਰਗ ਸਾਡੇ ਦੀ ਕਿਰਪਾ ਕਰੇ ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀ ਬਣਾਈਏ ਬਾ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲਪੁਰਗ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਏ ਹੁਣ ਫਿਲਮ ਚ ਸਰਬਾਲਾ ਕੌਣ ਹੋਏ ਇਹ ਇਹ ਫਿਲਮ ਵੇਖਿਆ ਤੁਸੀਂ ਇਹ ਵੀ ਦੱਸੋ ਹੋਰ ਜੋ ਸਾਈਡ ਤੋਂ ਸਰਬਾਲਾ ਮੀਡੀਆ ਅੰਦਰ ਨਹੀਂ ਕੋਈ ਜਾਊਗਾ ਜਿੰਨੇ ਕੋਈ ਫੋਟੋ ਫੋਟੋ ਨਹੀਂ ਦਿੱਤੇ ਖੈ ਚਲੋ ਮੀਡੀਆ ਦੇ ਅੰਦਰ ਜਾਊਗਾ ਇੱਥੇ ਫੋਟੋ ਖਿਚਾ ਲੈ ਆਪਣਾ ਕਾ

ਸੱਚਖੰਡ ਸ਼ੇਰ ਮੰਦਰ ਸਾਹਿਬ ਕੇ ਪਹੁੰਚੋ ਮਨ ਨੂੰ ਬੋਸ ਵੀ ਆਈ ਗਿਆ ਜੀ ਅੱਜ ਅਸੀਂ ਜੀ ਸਾਰੀ ਟੀਮ ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ ਹੈ 18 ਤਰੀਕ ਨੂੰ ਅਗਲੀ ਨੂੰ 18 ਜੁਲਾਈ ਨੂੰ ਸਰਬਾਲਾ ਜੀ ਫਿਲਮ ਦਾ ਨਾਮ ਹੈ ਮੇਰੇ ਨਾਲ ਗਿੱਫੀ ਐਮੀ ਸਰਗੁਣ ਨਿਮਰਤ ਖਹਿਰਾ ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਆ ਤਾਂ ਤਾਂ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਆ ਉਹ ਦਾ ਅਸਰ ਤੱਕੇ ਜੀ ਵਾਹਿਗੁਰੂ ਮਿਹਰ ਕਰੇ ਤੁਹਾਨੂੰ ਵਾਦ ਵਾਦ ਸਪੋਰਟ ਕਰਿਓ ਲਗਾਤਾਰੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਿਲਜੀਤ ਦਾ ਲਾਲੀਏ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਆ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿਵੇਂ ਦੇਖਦੇ ਹੋ ਕਿਉਂਕਿ ਪੰਜਾਬੀ ਇੰਡਸਟਰੀ ਚੁੱਪਣ ਲਈ ਉੱਚਾ ਚੁੱਪਣ ਦੇ ਲਈ ਪੰਜਾਬੀ ਜਿਹੜੇ ਕਲਾਕਾਰ ਨੇ ਉਹਨਾਂ ਨੇ ਬੜੀ ਮਿਹਨਤ ਲਾਈ ਜੀ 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 ਹਾਂਜੀ ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵਾਦ ਵਾਦ ਆਪਣੇ ਆਪਣੇ ਟੰਗ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ ਹਾਂਜੀ